ਪੰਜਾਬੀ ਫਿਲਮਾਂ ਦਾ ਇੱਕ ਐਕਟਰ ਹੁੰਦਾ ਸੀ ਵਰਿੰਦਰ, ਜਿਹਨੇ ਪੱਚੀ ਫਿਲਮਾਂ ਕੀਤੀਆਂ ਸੀ। ਉਹ ਪੱਚੀ ਦੀਆਂ ਪੱਚੀ ਫਿਲਮਾਂ ਸੁਪਰ ਹਿੱਟ ਰਹੀਆਂ ਸੀ ਤੇ ਉਸ ਦੀ ਮੌਤ ਦਾ ਕਾਰਨ ਕੀ ਸੀ, ਗੁੱਗੂ ਗਿੱਲ ਜੀ ਨੇ ਦੱਸਿਆ। ਆ ਪਹਿਲਾਂ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਗੁੱਗੂ ਗਿੱਲ ਜੀ ਦਾ ਆ। ਜਿਹੜਾ ਤੁਸੀਂ ਸਾਰਾ ਘਰ ਵੇਖ ਰਹੇ ਹੋ, ਇਹ ਮਾਣੀ ਖੇੜਾ ਪਿੰਡ ਹੈ ਗੁੱਗੂ ਗਿੱਲ ਜੀ ਦਾ ਤੇ ਬਾਹਰ ਬਾਈ ਜਿਹੜਾ ਗੁੱਗੂ ਗਿੱਲ ਜੀ ਦਾ ਘਰ ਪਿਆ ਹੋਇਆ ਹੈਗਾ, ਹਨਾ। ਤਾਂ ਬਹੁਤ ਸੁੰਦਰ ਘਰ ਹੈ ਤੇ ਆਹ ਦੇਖੋ, ਇੱਕ ਬਹੁਤ ਸੋਹਣਾ ਬਾਹਰ ਆਪਾਂ ਸ਼ੈੱਡ ਕਹਿ ਦਈਏ ਪਾਇਆ ਹੋਇਆ। ਇਹ ਫੈਨਾਂ ਵਾਸਤੇ ਆ, ਜੋ ਵੀ ਇੱਥੇ ਆਉਂਦੇ ਆ ਉਹਨਾਂ ਵਾਸਤੇ ਜਿਹੜਾ ਇਹ ਸ਼ੈੱਡ ਪਾਇਆ। ਤਾਂ ਦੋਸਤੋ, ਗੱਲ ਕਰਦੇ ਆ ਵਰਿੰਦਰ ਦੀ। ਗੁੱਗੂ ਗਿੱਲ ਨੇ ਵਰਿੰਦਰ ਦੇ ਨਾਲ ਇੱਕ ਫਿਲਮ ਕੀਤੀ ਸੀ, ਤੁਸੀਂ ਵੇਖੀ ਹੋਣੀ, jatt te jameen, ਜਿਹੜੀ ਆਖਰੀ ਫਿਲਮ ਸੀਗੀ। ਸਾਰੀ ਫਿਲਮ ਸ਼ੂਟ ਹੋ ਗਈ ਸੀ, ਬਸ ਇੱਕ ਗਾਣਾ ਜਿਹੜਾ ਸ਼ੂਟ ਕਰਨਾ ਰਹਿ ਗਿਆ ਸੀ। ਤਾਂ ਗੁੱਗੂ ਗਿੱਲ ਜੀ ਨੇ ਦੱਸਿਆ ਵੀ ਜਦੋਂ ਉਹ ਗਾਣਾ ਸ਼ੂਟ ਹੋ ਰਿਹਾ ਸੀ, ਸਾਡਾ ਜਿਹੜਾ ਕੰਮ ਖਤਮ ਹੋ ਗਿਆ ਸੀ, ਅਸੀਂ ਜਿਹੜੀ ਸ਼ੂਟਿੰਗ ਉਹ ਪੂਰੀ ਕਰ ਲਈ ਸੀ। ਉਦੋਂ ਬਾਅਦ ਮੈਂ, yograj ਜਿਹੜੇ ਅਸੀਂ ਦੋਵੇਂ ਘਰ ਆ ਗਏ, ਹਨਾ। ਤਾਂ ਘਰ ਆਉਣ ਤੋਂ ਬਾਅਦ ਜਦੋਂ ਗਾਣਾ ਸ਼ੂਟ ਹੋਇਆ ਤੇ ਉੱਥੇ ਤਲਵੰਡੀ ਕਲਾਂ ਇੱਕ ਪਿੰਡ ਹੈਗਾ ਤੇ ਉੱਥੇ ਜਿਹੜੀ ਸ਼ੂਟਿੰਗ ਹੋ ਰਹੀ ਸੀ, ਉਸ ਸ਼ੂਟਿੰਗ ਵਿੱਚ ਕੁਝ ਅਣਪਛਾਤੇ ਵਿਅਕਤੀ ਆ ਜਾਂਦੇ ਆ ਤੇ ਵਰਿੰਦਰ ਜੀ ਤੇ ਅੰਨ੍ਹੇਵਾਹ ਗੋਲੀਆਂ ਚਲਾ ਜਾਂਦੇ ਆ ਤੇ ਮੌਕੇ ਤੇ ਵਰਿੰਦਰ ਜੀ ਦੀ ਡੈਥ ਹੋ ਜਾਂਦੀ ਆ। ਤਾਂ ਦੋਸਤੋ, ਗੁੱਗੂ ਗਿੱਲ ਸਾਹਿਬ ਕਹਿੰਦੇ ਆ ਵੀ ਜਦੋਂ ਮੈਂ ਘਰੇ ਸੀਗਾ ਤਾਂ ਮੈਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਦੁੱਖ ਲੱਗਿਆ। ਉਸ ਤੋਂ ਅਗਲੇ ਦਿਨ ਜਿਹੜਾ ਅਸੀਂ ਵਰਿੰਦਰ ਜੀ ਦੇ ਘਰੇ ਵੀ ਜਾਂਦੇ ਆ ਤੇ ਦੁੱਖ ਵੰਡਾਉਂਦੇ ਆ, ਹਨਾ। ਤਾਂ ਗੁੱਗੂ ਗਿੱਲ ਕਹਿੰਦੇ ਆ ਵੀ ਜਿਹੜਾ ਵਰਿੰਦਰ ਸੀ ਇੱਕ ਬਹੁਤ ਸੁਲਝਿਆ ਹੋਇਆ ਐਕਟਰ ਸੀ। ਮੈਂ ਉਹਨਾਂ ਨਾਲ ਸਿਰਫ ਇੱਕ ਫਿਲਮ ਕੀਤੀ jatt te jameen, ਪਰ ਉਹਨਾਂ ਨਾਲ ਰਹਿ ਕੇ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਵਰਿੰਦਰ ਜੀ ਬਹੁਤ ਵੱਡੇ ਐਕਟਰ ਸੀ, ਜਿੰਨੀਆਂ ਵੀ ਪੰਜਾਬੀ ਫਿਲਮਾਂ ਉਹਨਾਂ ਨੇ ਕੀਤੀਆਂ ਉਹ ਸਾਰੀਆਂ ਸੁਪਰ ਡੂਪਰ ਹਿੱਟ ਰਹੀਆਂ ਸੀ। ਤਾਂ ਦੋਸਤੋ, ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਗੁੱਗੂ ਗਿੱਲ ਜੀ ਦਾ ਘਰ ਹੈਗਾ ਤੇ ਪਿੰਡ ਦੇ ਵਿੱਚ ਮਾਣੀ ਖੇੜਾ ਗੁੱਗੂ ਗਿੱਲ ਜੀ ਦਾ ਪਿੰਡ ਆ। ਇੱਥੋਂ ਗੁੱਗੂ ਗਿੱਲ ਸਾਹਿਬ ਨੇ ਜਿਹੜੀ ਪੜ੍ਹਾਈ ਪੂਰੀ ਕੀਤੀ ਆ, ਜਿੰਨੀ ਵੀ ਕੀਤੀ ਆ। ਤੇ ਆ ਬਾਈ ਆ ਗਿਆ, ਆਪਾਂ ਗੱਲ ਕਰਦੇ ਆ। ਕੀ ਹਾਲ ਨੇ ਬਾਈ ਜੀ?
ਠੀਕ ਹੈ ਜੀ।
ਬਾਈ ਜੀ, ਗੁੱਗੂ ਗਿੱਲ ਜੀ ਦਾ ਘਰ ਇਹੀ ਆ?
ਹਾਂਜੀ, ਇਹੀ ਹੈ।
ਇਹੀ ਹੈਗਾ। ਤੇ ਇੱਥੇ ਹੀ ਰਹਿੰਦੇ ਆ ਕਿ ਬਾਹਰ ਰਹਿੰਦੇ ਆ ਬਾਈ ਜੀ?
ਹਾਂਜੀ। ਇਹ ਬਾਹਰ ਹੀ ਜਾ ਵੜਦੇ।
ਅੱਛਾ, ਬਾਹਰ ਰਹਿੰਦੇ ਆ, ਸ਼ੂਟਿੰਗ ਵਗੈਰਾ ਕਰਦੇ ਹੋਣੇ, ਹੈਨਾ?
ਹਾਂਜੀ।
ਅੱਛਾ, ਤੇ ਪੁਰਾਣਾ ਘਰ ਵੀ ਆ ਪਿੰਡ ਦੇ ਵਿੱਚ ਕਿਤੇ?
ਪੁਰਾਣਾ ਘਰ ਪਿੰਡ 'ਚ ਹੈਗਾ, ਜਿਵੇਂ ਪਿੰਡ ਦੇ ਵਿਚਾਲੇ।
ਪਿੰਡ ਦੇ ਵਿੱਚ ਆ?
ਹਾਂਜੀ।
ਅੱਛਾ, ਤੇ ਤੁਸੀਂ ਕੰਮ ਲੱਗੇ ਹੋ ਬਾਈ ਇੱਥੇ?
ਮੈਂ ਤਾਂ ਹਾਂ ਕੰਮ ਕੁੰਮ ਇੱਧਰ ਕਰਦਾ ਹੁੰਦਾ।
ਅੱਛਾ, ਠੀਕ ਆ ਬਾਈ, ਸ਼ੁਕਰੀਆ। ਤੇ ਉਹ ਕੀ ਕਹਿੰਦੇ ਨੇ, ਸਰਪੰਚ ਬਾਈ ਜੀ ਨੇ ਹੁਣ ਪਿੰਡ ਦੇ ਕਿ ਕੋਈ ਹੋਰ ਨੇ?
ਸਰਪੰਚ ਬਾਈ ਜੀ ਪਹਿਲਾਂ ਸੀਗੇ, ਹੁਣ ਹੈ ਨਹੀਂ।
ਅੱਛਾ, ਹੁਣ ਨਹੀਂ ਹੈਗੇ।
ਹਾਂਜੀ।
ਸ਼ੁਕਰੀਆ ਬਾਈ। ਤੇ ਆ ਜਿਹੜਾ ਤੁਸੀਂ ਪਿੰਡ ਵੇਖ ਰਹੇ ਹੋ, ਇਹ ਪਿੰਡ ਹੈ ਮਾਣੀ ਖੇੜਾ ਗੁੱਗੂ ਗਿੱਲ ਜੀ ਦਾ। ਇੱਥੇ ਕਾਫੀ ਫਿਲਮਾਂ ਸ਼ੂਟ ਹੋਈਆਂ ਨੇ ਗੁੱਗੂ ਗਿੱਲ ਜੀ ਦੀਆਂ। ਭਾਵੇਂ ਗੱਲ ਕਰੀਏ ਆਪਾਂ ਪੁੱਤ ਜੱਟਾਂ ਦੇ, ਜਿਹਦੇ ਵਿੱਚ ਪਹਿਲੀ ਵਾਰ ਗੁੱਗੂ ਗਿੱਲ ਨੇ ਰੋਲ ਕੀਤਾ ਸੀ, ਇੱਕ ਕੁੱਤਿਆਂ ਨੂੰ ਲੜਾਉਂਦੇ ਹੁੰਦੇ ਹਨ ਤੇ ਜੋ ਮੇਨ ਵਿਲਨ ਹੁੰਦਾ ਉਹਨਾਂ ਨਾਲ ਗੁੱਗੂ ਗਿੱਲ ਸਾਹਿਬ ਜਿਹੜਾ ਕੁੱਤਿਆਂ ਨੂੰ ਲੜਾਉਂਦੇ ਹੁੰਦੇ ਆ ਤੇ ਜਿੱਤ ਵੀ ਜਾਂਦੇ ਆ। ਤਾਂ ਦੋਸਤੋ, ਗੁੱਗੂ ਗਿੱਲ ਸਾਹਿਬ ਦਾ ਕਹਿਣਾ ਵੀ ਉਦੋਂ ਮੈਨੂੰ ਕੁਝ ਵੀ ਜਿਹੜੀ ਸਮਝ ਨਹੀਂ ਸੀ, ਮੈਨੂੰ ਕੁਝ ਵੀ ਪਤਾ ਨਹੀਂ ਸੀ, ਬਸ ਮੈਨੂੰ ਰੋਲ ਮਿਲ ਗਿਆ ਕਹਿੰਦਾ, ਪਰ ਮੈਂ ਬਹੁਤ ਮਤਲਬ ਵੀ ਇੰਨੀ ਮੈਨੂੰ ਸਿਨੇਮੇ ਦੀ ਉਦੋਂ ਸਮਝ ਨਹੀਂ ਸੀ। ਤਾਂ ਦੋਸਤੋ, ਆ ਜਿਹੜਾ ਮਾਣੀ ਖੇੜੇ ਦਾ ਸਕੂਲ ਹੈ, ਇਸ ਸਕੂਲ ਵਿੱਚ ਹੀ ਗੁੱਗੂ ਗਿੱਲ ਸਾਹਿਬ ਨੇ ਜਿਹੜੀ ਆਪਣੀ ਪੜ੍ਹਾਈ ਉਹ ਪੂਰੀ ਕੀਤੀ ਹੈਗੀ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿਹੜੀ ਫਿਲਮ ਗੁੱਗੂ ਗਿੱਲ ਸਾਹਿਬ ਦੀ ਵਧੀਆ ਲੱਗਦੀ ਹੈਗੀ ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।